ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਆਪਣਾ ਦੂਜਾ ਦਿਨ ਆ ਜੀ, ਚਾਰ ਜੂਨ, ਤੇ ਆਪਾਂ ਇਸ ਟਾਈਮ ਹੈਗੇ ਆ ਰਿਸ਼ੀਕੇਸ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰੁਕੇ ਸੀਗੇ ਤੇ ਕੱਲ ਆਪਾਂ ਇੱਥੇ ਪਹੁੰਚ ਗਏ ਸੀਗੇ। ਤੇ ਬਾਕੀ ਆ ਸਾਰਾ ਅੱਜ ਆਪਾਂ ਚੱਲੇ ਆ ਟਾਈਮ ਦੇ ਨਾਲ ਹੀ। ਕੱਲ ਰਾਤੀ ਅਸੀਂ ਬੁੱਕ ਕਰਵਾਤਾ ਸੀਗਾ, ਹਜ਼ਾਰ ਕੁ ਰੁਪਈਆ ਲੈਂਦੇ ਨਾਲ ਰਿਸਿਪਟ ਰਿਸਿਪਟ ਦੇ ਦਿੰਦੇ ਆਪਾਂ ਨੂੰ। ਤੇ ਬਾਕੀ ਹੁਣ ਆਪਾਂ ਚੱਲਦੇ ਆ, ਤੁਹਾਨੂੰ ਸਾਰਾ ਰਾਹ ਦੱਸਾਂਗੇ ਤੇ ਖਰਚਾ ਵਗੈਰਾ ਇਹਦੇ ਤੁਹਾਨੂੰ ਸਾਰਾ ਦੱਸਾਂਗੇ ਇਹਦਾ ਆਪਣਾ ਕਿੰਨਾ ਆਇਆ ਹਨਾ। ਲੈ ਵੀ ਆ ਅਸੀਂ ਕਰਵਾਈ ਆ ਪੈਂਹਠ ਸੌ ਰੁਪਏ ਦੇ ਵਿੱਚ, ਸਾਡੇ ਤੋਂ ਮੰਗ ਰਿਹਾ ਸੀਗਾ ਸੱਤ ਹਜ਼ਾਰ ਰੁਪਿਆ ਛੇ ਜਣਿਆਂ ਤੋਂ। ਕਹਿੰਦਾ ਛੇ ਜਣੇ ਤੁਸੀਂ ਸੱਤ ਹਜ਼ਾਰ ਰੁਪਿਆ ਸਾਨੂੰ ਦੇ ਦਿਓ, ਤੇ ਅਸੀਂ ਆਖਿਆ ਵੀ ਨਹੀਂ ਹਨਾ, ਹੌਲੀ ਹੌਲੀ ਕਰਦੇ ਚਲੋ, ਬਾਰਗੇਨਿੰਗ ਕਰਨੀ ਪੈਂਦੀ ਆ, ਕਰ ਲਿਓ। ਤੇ ਅਸੀਂ ਪੈਂਹਠ ਸੌ ਚ ਕਰਵਾਈ ਆ ਤੇ ਕਹਿੰਦੇ ਜੇ ਤੁਸੀਂ ਛੇ ਹਜ਼ਾਰ ਦੇਣਾ ਤਾਂ ਅਸੀਂ ਦੋ ਬੰਦੇ ਹੋਰ ਸਵਾਰੀਆਂ ਬਿਠਾਵਾਂਗੇ, ਤੇ ਛੇ ਜਣੇ ਦੇ ਨਾਲ ਦੋ ਜਣੇ ਹੋਰ ਐਕਸਟਰਾ ਐਡ ਕਰਾਂਗੇ, ਅੱਠ ਜਣੇ। ਤੇ ਬਾਕੀ ਆਹ ਬਾਈ ਹਰੇ ਹੈਗੇ।
ਬੋਲੋ।
ਦਸ ਕਰੇਗਾ ਡਿਸਕਾਊਂਟ?
ना भी
ਨਹੀਂ ਕਰੇਗਾ। ਆਹ ਬਾਈ ਬੰਦਾ ਮੋਹਨ ਫੌਜੀ ਆਪਾਂ, ਠੀਕ ਆ, ਇਹ ਲੈ ਕੇ ਚੱਲੂਗਾ ਤੇ ਸਾਰਾ ਏਰੀਆ ਦੱਸੂਗਾ ਆਪਾਂ ਨੂੰ।
पूरा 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 गाइड का काम भी करूंगा, गाइड का काम करूंगा पूरा ऑल जगह दिखाई जाए।
ਹੈਂ, ਠੀਕ ਹੈ, ਠੀਕ ਹੈ। ਲੈ ਵੀ ਬਲੈਰੋ ਆ ਬਾਈ ਕੋਲੇ। ਤੇ
तीन सौ तीन सौ तीन सौ पच्चीस है, लेकिन मतलब समथिंग वन एटी वन नाइनटी
ਕਿੰਨਾ? ਤਿੰਨ ਸੌ ਨੂੰ ਪੈ ਜਾਊਗਾ। ਕਿੰਨੇ ਵਜੇ ਲਾ ਦੇਗਾ? ਕਿੰਨੇ ਵਜੇ ਲਾ ਦੇਗਾ?
चार बजे तक तो पहुंच जाएंगे।
आराम से
ਚਾਰ ਵਜੇ ਤੱਕ ਆਰਾਮ ਨਾਲ ਪਹੁੰਚ ਜਾਂਗੇ ਹਨਾ। ਤੇ
ਆਰਾਮ ਸੇ
ਆ ਬਈ ਗੱਡੀ ਕਰਾਈ ਅਸੀਂ ਹਨਾ, ਇਹ ਬਲੈਰੋ ਆ ਜਿਹੜੀ।
ਠੀਕ ਆ। ਹਾਂ ਬਾਈ ਤੋਂ ਕਰਾਈ ਆਪਾਂ ਗੱਡੀ ਇੱਥੋਂ, ਜਦੋਂ ਮੰਨ ਲਾ ਯਾਰ ਇੱਧਰਲੀ ਸਾਈਡ ਸਾਰੇ ਹੀ ਆ ਨਾ ਟਰੈਵਲ ਵਾਲੇ, ਜਿੱਥੋਂ ਮਰਜ਼ੀ ਕਰਵਾ ਲਿਓ ਤੇ ਆਪਦੇ ਹਿਸਾਬ ਨਾਲ ਅੱਠ ਸੌ ਰੁਪਏ ਚ ਵੀ ਜਾ ਸਕਦੇ ਹੋ ਤੁਸੀਂ ਸਸਤੇ ਚ। ਤੇ ਅਸੀਂ ਤਾਂ ਮਾੜਾ ਥੋੜਾ ਜਿਹਾ ਐਂ ਵੀ ਆਪਦਾ ਪਰਸਨਲ ਵਹੀਕਲ ਕਰਵਾ ਲਿਆ। ਤੇ ਬਾਕੀ ਹੁਣ ਤਿਆਰੀਆਂ ਕਰ ਲਈਆਂ, ਜਿੰਨਾ ਹੋ ਸਕੇ ਛੇਤੀ ਨਿਕਲੋ। ਪਹਿਲੇ ਦਿਨ ਜਦੋਂ ਆਪਾਂ ਆਉਣੇ ਆ ਬਈ ਹਨਾ, ਬਠਿੰਡੇ ਤੋਂ ਅਸੀਂ ਆਏ ਸੀਗੇ ਤਾਂ ਬਠਿੰਡੇ ਤੋਂ ਸਿੱਧੀ ਰਿਸ਼ੀਕੇਸ਼ ਟ੍ਰੇਨ ਆ ਕੇ ਰੁਕਦੀ ਆ। ਅਸੀਂ ਰਿਸ਼ੀਕੇਸ਼ ਆ ਕੇ ਰੁਕੇ ਗੁਰਦੁਆਰਾ ਸਾਹਿਬ ਚ ਨਾ, ਤੇ ਕਮਰਾ ਲਿਆ, ਹਾਲ ਲਿਆ, ਕਮਰੇ ਮਿਲ ਨਹੀਂ ਰਹੇ ਸੀ ਕਿਉਂਕਿ ਰਸ਼ ਜ਼ਿਆਦਾ ਹੈਗਾ। ਤੇ ਉਸ ਤੋਂ ਬਾਅਦ ਹੁਣ ਅਸੀਂ ਜਾਵਾਂਗੇ ਗੋਬਿੰਦ ਘਾਟ, ਉੱਥੇ ਜਾ ਕੇ ਰੁਕਾਂਗੇ, ਫੇਰ ਕੱਲ ਨੂੰ ਟਰੈਕ ਸ਼ੁਰੂ ਕਰਾਂਗੇ, ਕਿਉਂਕਿ ਦਮ ਲੈਂਦੇ ਲੈਂਦੇ ਜਾਓ, ਇੱਕੇ ਦਮ ਨਾ ਵੀ ਇੱਕੇ ਦਮ ਸਫ਼ਰ ਕਰੋ ਵੀ ਆਪਾਂ ਇੱਕੇ ਦਮ ਹੀ ਗੋਬਿੰਦ ਘਾਟ ਪਹੁੰਚ ਜਾਈਏ ਤਾਂ ਇਹਦੇ ਨਾਲ ਥਕਾਵਟ ਹੋ ਜਾਂਦੀ ਹੈ। ਤੁਸੀਂ ਮੈਂ ਇਹ ਰਾਏ ਦਿੰਦਾ ਵੀ ਹਨਾ ਤੁਸੀਂ ਹੌਲੀ ਹੌਲੀ ਜਾਇਓ।
टेम्पो की सेटिंग करो और दो तीन गाड़ी और करो।
ਤੇ ਬਾਕੀ ਬਾਈ ਸਮਾਨ ਲੱਦੀ ਜਾਂਦਾ ਹੈਗਾ। ਆਹ ਸਾਰੇ ਜਿਹੜੇ ਆਹ ਦੇਖ ਰਹੇ ਬਿਲਡਿੰਗ ਆ ਹਨਾ, ਇੱਧਰ ਵੀ ਇਹ ਸਾਰੇ ਏਸੀ ਰੂਮ ਆ, ਪਰ ਕੱਲ ਸਾਨੂੰ ਨਹੀਂ ਮਿਲੇ, ਕਹਿੰਦੇ ਵੀ ਐਂ ਵੀ ਸੰਗਤ ਵੀ ਜ਼ਿਆਦਾ ਨਾ, ਰਸ਼ ਬਹੁਤ ਆ। ਤੇ ਬਾਕੀ ਐਂ ਵੀ ਫੈਮਿਲੀ ਵਗੈਰਾ ਨੂੰ ਮਿਲਦੇ ਆ ਨਾ। ਤੇ ਇਸ ਤਰ੍ਹਾਂ ਜਿਵੇਂ ਹਾਲ ਵਗੈਰਾ ਹੀ ਲੈ ਲਿਆ ਸੀਗਾ, ਉਹ ਆਪਾਂ ਨੂੰ ਇੱਕ ਆਪਾਂ ਆਧਾਰ ਕਾਰਡ ਤੇ ਜਿਹੜਾ ਬਿਲਕੁਲ ਫ੍ਰੀ ਮਿਲ ਜਾਂਦਾ, ਤੇ ਇਹਦੀ ਕੋਈ ਫੀਸ ਹੁੰਦੀ ਹਜ਼ਾਰ ਰੁਪਏ ਜਾਂ ਬਾਰਾਂ ਸੌ, ਦੋ ਹਜ਼ਾਰ ਐਂ ਹੁੰਦਾ ਗਾ, ਅਲੱਗ-ਅਲੱਗ ਰੇਟ ਇਹਨਾਂ ਦੇ। ਆਹ ਦੇਖੋ ਜੀ, ਇੱਧਰ ਵੀ ਕਮਰੇ ਮਿਲ ਜਾਂਦੇ ਆ, ਸਾਹਮਣੇ ਵੀ ਆ। ਤੇ ਆਹ ਜਿਹੜੇ ਆਹ ਸਾਹਮਣੇ ਹਾਲ ਆ ਜੀ, ਤੇ ਇੱਥੇ ਆਪਾਂ ਨੂੰ ਮਤਲਬ ਗੱਦੇ ਵਗੈਰਾ, ਕੰਬਲ ਵਗੈਰਾ ਮਿਲ ਜਾਂਦੇ ਆ।
ਤੇ ਗੁਰਦੁਆਰਾ ਸਾਹਿਬ ਦੇ ਅੰਦਰ ਹੈਗੇ ਤੇ ਤੁਹਾਨੂੰ ਦਿਖਾਉਣੇ ਇੱਥੇ।
ਤੇ ਇੱਧਰ ਵੀ ਹੈਗਾ ਬਈ ਇਸ਼ਨਾਨ ਕਰਾ ਸਰੋਵਰ। ਤੇ ਆਹ ਸਾਹਮਣੇ ਹਾਲ ਆ ਜੀ ਜਿੱਥੇ ਅਸੀਂ ਰੁਕੇ ਸੀਗੇ। ਵੈਸੇ ਇਹਦੇ ਵਿੱਚ ਨਹੀਂ ਰੁਕੇ, ਬਾਹਰ ਜਾ ਵੜੇ ਸੀਗੇ ਕਿਉਂਕਿ ਰਸ਼ ਜ਼ਿਆਦਾ।
ਦੇਖੋ ਜੀ ਸੰਗਤ ਬਹੁਤ ਜ਼ਿਆਦਾ। ਅੱਜ ਚਾਰ ਜੂਨ, ਅਸੀਂ ਤਿੰਨ ਜੂਨ ਨੂੰ ਸ਼ਾਮ ਨੂੰ ਪਹੁੰਚ ਗਏ ਸੀ, ਢਾਈ ਘੰਟੇ ਸਾਨੂੰ ਰਜਿਸਟ੍ਰੇਸ਼ਨ ਤੇ ਲੱਗ ਗਏ। ਆ ਵੀ ਇੱਧਰ ਹਾਲ ਆ ਜਾਂਦਾ ਜੀ, ਹਾਲ ਨੰਬਰ ਦੋ। ਅਸੀਂ ਹਾਲ ਨੰਬਰ ਤਿੰਨ ਚ ਰੁਕੇ ਸੀ। ਤੇ ਇੱਧਰ ਆ ਜਾਂਦੇ ਲੰਗਰ ਹਾਲ, ਪ੍ਰਸ਼ਾਦਾ ਪਾਣੀ ਛਕਦੇ ਆ। ਤੇ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਜਿਹੜਾ ਗੁਰਦੁਆਰਾ ਸਾਹਿਬ ਰਿਸ਼ੀਕੇਸ਼ ਦੇ ਵਿੱਚ, ਇੱਥੋਂ ਹੀ ਤੁਹਾਨੂੰ ਸਾਰਾ ਕੁਝ ਮਿਲ ਜੂ। ਇੱਥੋਂ ਹੀ ਜਿਹੜੀਆਂ ਸੰਗਤਾਂ ਅੱਗੇ ਵਾਸਤੇ ਚਾਲੇ ਪਾਉਂਦੀਆਂ। ਤੇ ਆਹ ਸਾਹਮਣੇ ਤੁਸੀਂ ਦੇਖੋ ਹੁਣ ਪਹਾੜ, ਖੂਬਸੂਰਤ ਨਜ਼ਾਰੇ। ਤੇ ਤੁਹਾਨੂੰ ਅੱਗੇ ਦੱਸ ਦੇਣਾ ਕਿੰਨੇ ਚ ਅਸੀਂ ਜਿਹੜੀ ਬੁੱਕ ਕਰਵਾਈ ਆ ਜਾਂ ਟੈਕਸੀ ਬੁੱਕ ਕਰਵਾਈ, ਟਾਟਾ ਸੁਮੋ ਜੀ ਹੁੰਦੀ ਆ ਜਿਹੜੀ, ਆਪਦੀ ਪਰਸਨਲ ਵਹੀਕਲ ਬੁੱਕ ਕਰਵਾਇਆ ਹੈਗਾ। ਆਪਾਂ ਐਂ ਕਹਿ ਲਈਏ ਵੀ ਸ਼ੇਅਰਿੰਗ 'ਚ ਜਾਣਾ ਤਾਂ ਸਸਤੀ ਪੈ ਜਾਂਦੀ ਹੈਗੀ। ਤੇ ਅਸੀਂ ਪੈਂਹਠ ਸੌ ਰੁਪਏ ਦੇ ਵਿੱਚ ਕਰਵਾਈ ਆ। ਜੇ ਆਉਂਦੇ ਸੀਗੇ ਅਸੀਂ ਛੇ ਜਣੇ ਆ, ਜੇ ਅੱਠ ਜਣੇ ਕਰਾਂਗੇ, ਦੋ ਜਣੇ ਇਨਕਲੂਡ, ਤਾਂ ਤੁਸੀਂ ਛੇ ਹਜ਼ਾਰ ਰੁਪਏ ਸਾਨੂੰ ਦੇ ਦਿਓ, ਪਰ ਅਸੀਂ ਪੈਂਹਠ ਪੈਂਹਠ ਸੌ ਦੀ ਕਰਵਾ ਲਈ ਆ। ਤੇ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਸਾਹਮਣੇ ਪੰਪ ਆ, ਤੇ ਪੰਪ ਦੇ ਇੱਧਰਲੀ ਸਾਈਡ ਹੀ ਜਾਂ ਬੁਕਿੰਗ ਹੁੰਦੀ ਹੈਗੀ ਸਾਰੇ ਹਨਾ। ਜੇ ਤੁਸੀਂ ਜਾਣ ਵਾਸਤੇ ਤਾਂ ਉਹ ਕਰਵਾ ਸਕਦੇ ਆ। ਆਹ ਅੱਠ ਸੌ ਰੁਪਏ ਦੇ ਵਿੱਚ ਵੀ ਜਾ ਸਕਦਾ ਸ਼ੇਅਰਿੰਗ ਦੇ ਵਿੱਚ ਬੰਦਾ, ਤੇ ਸਾਨੂੰ ਮਤਲਬ ਹਜ਼ਾਰ ਕੁ ਰੁਪਏ ਤੋਂ ਪਲੱਸ ਪੈ ਜਾਣਾਗਾ, ਕਿਉਂਕਿ ਅਸੀਂ ਆਪਦਾ ਪਰਸਨਲੀ ਕਿਰਾਇਆ ਜਿੱਥੇ ਰੋਕਣਾ ਰੋਕ ਸਕਦੇ ਹਾਂ, ਕਿਉਂਕਿ ਸੰਗਤ ਕਈ ਵਾਰੀ ਜ਼ਿਆਦਾ ਹੋ ਜਾਂਦੀ ਹੈ ਨਾ, ਟਾਈਮ ਬਾਹਲਾ ਲੱਗ ਜਾਂਦਾ ਜਾਂ ਕੁਛ ਵੀ ਆ, ਆਪੋ ਆਪਣੀ ਇੱਛਾ ਹਨਾ। ਤੇ ਬਾਕੀ ਇੱਧਰ ਆ ਦੇਖੋ ਸਾਰੇ ਵਹੀਕਲ ਖੜੇ ਆ, ਇੱਥੋਂ ਹੀ ਚੱਲਦੇ ਆ ਸੰਗਤ। ਜਿੰਨਾ ਜਲਦੀ ਹੋ ਸਕੇ ਇੱਥੋਂ ਤੁਸੀਂ ਨਿਕਲ ਜਾਓ ਨਾ, ਸਵੇਰੇ ਸੱਤ ਵਜੇ, ਛੇ ਵਜੇ, ਪੰਜ ਵਜੇ ਤੁਰ ਪੈਂਦੇ ਇੱਥੋਂ, ਚਾਰ ਵਜੇ ਵੀ ਤੁਰ ਪੈਂਦੇ ਆ। ਲੈ ਵੀ ਆਪਣੇ ਨਾਲ ਦੀ ਸੰਗਤ ਬੈਠੀ ਆ, ਤਿਆਰ ਆ ਬਈ ਵੱਲੋਂ?
ਬਸ ਜਮਾਂ ਤਿਆਰ ਆ। ਓਏ ਇਧਰ ਝਾਕੋ ਮੁੰਡਿਓ,
ਮਾੜਾ ਜਿਹਾ ਆ ਜਾਓ ਯਾਰ ਬਈ ਯਾਰ, ਵੀਡੀਓ ਚ ਆ ਜਾਓ ਯਾਰ, ਪੈਸੇ ਇਕੱਠੇ ਕਰੀ ਜਾਂਦੇ ਆ।
ਨਹੀਂ ਤਾਂ ਪੈਸਾ ਇਕੱਠਾ ਕਰੀ ਜਾਂਦੇ ਆ, ਇਹ ਪੈਸਾ ਇਕੱਠਾ ਕਰੀ ਜਾਂਦੇ ਆ। ਨਵੀਂ ਬਲੈਰੋ ਲੈ ਲਈ ਆਪਾਂ ਇੱਕੀ ਮਾਡਲ
ਹੂੰ ਆ ਮੋਹਨ
आए हाय,
ਆਹ ਬਾਈ
ਫੌਜੀ ਆ।
कौन फौजी है।
ਡਰਾਈਵਰ ਆਪਣਾ ਕਿਹੜਾ ਮੋਹਨ ਫੌਜੀ।
आ जाओ, नेक्स्ट नेक्स्ट आओगे तो कांटेक्ट कर लेना,
ਓਕੇ ਓਕੇ,
ਨੰਬਰ ਦੇ ਸਾਨੂੰ ਸਾਨੂੰ ਹਾਂ ਨੰਬਰ
नंबर ले लो, मेरा कार्ड ले लेना, ठीक है?
ਆ ਮੁੰਡੇ ਨੂੰ ਤਾਂ ਜਾਣਦੇ ਆ ਤੁਸੀਂ।
एंजॉय करते हुए।
ਆਉਂਦੇ ਹੋਏ ਵੀ ਸਾਨੂੰ ਵਾਪਸੀ ਲੈ ਆਈ ਤੂੰ।
हाँ कोई दिक्कत नहीं।
ਬਸ ਠੀਕ ਆ।
मैं
ਲੈ ਵੀ ਛੇ ਪੰਤਾਲੀ ਤੇ ਚੱਲ ਪਏ ਆਪਾਂ।
ਪੌਣ ਪੈ ਗਈ,
ਹਾਂ ਪੌ
ਓਏ ਪਹਿਲੇ ਬਹਿ ਗਈ ਗੱਡੀ ਦਾ।
ਪੌਣ ਪੌਣ ਪੈ ਗਈ ਤੇ ਪੌਣ ਪਈ ਪੌਣ ਪੈ ਗਈ।
ਵਹਿਮ ਕਰਦਾ ਤੂੰ ਤੇ ਜਿੰਨਾ ਛੇਤੀ ਹੋ ਸਕੇ ਇੱਥੋਂ ਨਿਕਲ ਜਾਓ ਨਾ।
कल वाली टीम भी बड़ी मस्त थी यार। मेरे मेरे साथ बड़े बड़े बद्रीनाथ भी गए हो घूमने,
ਆਪਣਾ ਡਰਾਈਵਰ ਆ।
ਹਾਂ ਬੋਲੇ ਸੋ ਨਿਹਾਲ, ਸ੍ਰੀ ਅਕਾਲ।
उधर भी गए हो सब जगह।
ਤੇ ਹੁਣ ਆਪਾਂ ਬਲੈਰੋ ਕਰਾ ਲਈ, ਉੜਦੀ ਤੁਰੀ ਜਾਂਦੀ ਆ।
ਚੱਲੇ ਆ ਜੀ। ਤੇ ਇਹ ਇੱਧਰ ਆ ਜਾਂਦਾ ਜੀ ਹਨਾ ਲਕਸ਼ਮਣ ਝੂਲਾ, ਤੇ ਬਾਕੀ
कितने में की गाड़ी बुक तुमने? कितने रुपए लिए ना गाड़ी के? ये हाँ पैंसठ सौ। तुम्हें कितने देते हैं?
ਇੱਕ ਤੂੰ ਸਾਡੇ ਪਿੰਡ ਦੀ
ਉਹ ਸਾਹਮਣੇ ਰਹਿ ਗਿਆ ਜੀ ਹਨਾ
अब
ਇਧਰ ਸਿੱਧਾ ਕਿੰਨਾ
ਲਕਸ਼ਮਣ ਝੂਲਾ, ਤੇ ਲਕਸ਼ਮਣ ਝੂਲਾ ਰੋਡ ਆ ਹਰਿਦੁਆਰ।
इनका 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 ऐसा है ना,
ਹਾਂ।
ਤੇ ਇੱਥੋਂ ਆਪਾਂ ਨਾ ਕਾਫੀ ਟ੍ਰੈਫਿਕ ਹੁੰਦਾ, ਜਿੰਨਾ ਹੋ ਸਕੇ ਇਸ ਟਾਈਮ ਨਾਲ ਨਿਕਲ ਜਾਓ, ਸ਼ਾਮ ਨੂੰ ਬੁਕਿੰਗ ਕਰਵਾ ਲਓ ਉਹਦੀ ਪਹਿਲਾਂ ਪਹਿਲਾਂ।
लेकिन इनका ना बढ़िया है हिसाब किताब ना।
ਕੇਦਾਰਨਾਥ ਦੋ ਸੌ ਤੇਈ ਤੇ ਬਦਰੀਨਾਥ ਦੋ ਸੌ ਇਕਾਨਵੇਂ। ਆਪਾਂ ਪਿੱਛੇ ਹੀ ਜਾਣਾ ਹੋਣਾ ਥੋੜਾ ਜਿਹਾ, ਆਪਾਂ ਜਾਣਾਗਾ ਗੋਬਿੰਦ ਘਾਟ।
ਤੇ ਬਾਕੀ ਯਾਰ ਪਹਾੜ ਜਿਵੇਂ ਆਪਾਂ ਹਿਮਾਚਲ ਦੀ ਗੱਲ ਕਰੀਏ ਤੇ ਹਿਮਾਚਲ ਨਾਲੋਂ ਬਹੁਤ ਵੱਖ ਆ ਇੱਥੋਂ ਦਾ ਦਰਖਤ ਵੀ, ਤੇ ਉੱਤਰਾਖੰਡ ਤੇ ਹਿਮਾਚਲ ਦਾ ਯਾਰ ਦਿਨ ਰਾਤ ਦਾ ਫਰਕ ਆ, ਵੱਖਰਾ ਵੱਖਰਾ ਹੀ ਹੋ ਜਾਣਾ। ਤੁਸੀਂ ਗਾਂਹ ਦੇਖੀ ਜਾਇਓ, ਇੱਥੋਂ ਵਾਲੇ ਜਿਹੜਾ ਹੁਣ ਵਿਊ ਆ ਰਿਹਾ ਇਹ ਵੱਖਰਾ ਹੋ ਜਾਊਗਾ ਤੇ ਉਦੋਂ ਬਾਅਦ ਵਿਊ ਆ ਜਿਹੜਾ ਉਹ ਹੋਰ ਬਣ ਜਾਣਾਗਾ। ਬਾਈ ਮਾੜਾ ਵਾਈਪਰ ਮਾਰੀ ਸ਼ੀਸ਼ੇ ਤੇ। ਆ ਬਾਈ ਨੇ ਦੱਸਿਆ ਸਾਨੂੰ ਜਿਵੇਂ ਯਾਰ ਜਦੋਂ ਤੁਸੀਂ ਆਪਾਂ ਰਿਸ਼ੀਕੇਸ਼ ਤੋਂ ਅੱਗੇ ਨੂੰ ਚੱਲ ਪਏ ਤਾਂ ਕੈਸ਼ ਵੱਧ ਤੋਂ ਵੱਧ ਰੱਖਿਓ, ਦਸ ਹਜ਼ਾਰ ਤਾਂ ਮਿਨੀਮਮ ਰੱਖਿਓ ਨਾ, ਮੈਕਸਿਮਮ ਜ਼ਿਆਦਾ ਹੋ ਸਕਦਾ, ਬਾਹਲਾ ਵੀ ਨਹੀਂ।
हाँ,
ਤੇ ਕਹਿੰਦਾ ਵੀ ਉੱਥੇ ਗੂਗਲ ਪੇ ਵਗੈਰਾ ਨਹੀਂ ਚੱਲਦਾ, ਕੈਸ਼ ਵੱਧ ਤੋਂ ਵੱਧ ਰੱਖਿਓ, ਨੈਟਵਰਕ ਦੀ ਦਿੱਕਤ ਆ।
नेट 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 की प्रॉब्लम रहे।
ਤੇ ਇਹ ਕਹਿੰਦਾ ਬਾਈ ਮੈਂ ਤੁਹਾਡਾ ਅੱਜ ਗਾਈਡ ਵੀ ਬਣਨਾ ਗਾ ਤੇ ਤੁਹਾਨੂੰ ਸਾਰੀ ਜਗ੍ਹਾ ਦੱਸੂਗਾ। ਕਹਿੰਦਾ ਕਈ ਪਿੰਡ 'ਚ ਜਾ ਕੇ ਤੁਹਾਨੂੰ ਪੁੱਛ ਲੈਂਦਾ ਕਿ ਕਿੱਥੇ ਕਿੱਥੇ ਗਏ ਸੀਗੇ, ਫਿਰ ਕਹਿੰਦਾ ਤੁਸੀਂ ਦੱਸ ਦਿਆ ਕਰੋਗੇ। ਕਹਿੰਦਾ ਆਹ ਪੁਲ ਤੇ ਇੱਥੋਂ ਆਇਆ ਨਦੀ ਲੰਘਦੀ ਸੀਗੀ। ਤੇ ਆਪਾਂ ਵੀ ਇਹਦੇ ਸਾਰੀ ਅੱਜ ਵੀਡੀਓ ਬਣਾ ਕੇ ਤੁਹਾਨੂੰ ਸਾਰੀ ਦੱਸਾਂਗੇ ਨਾ। ਤੇ ਧੁੱਪ ਵੀ ਆ ਤੇ ਨਾਲ ਨਾਲ ਥੋੜੀ ਥੋੜੀ ਕਣੀ ਕਣੀਆਂ ਆਈਆਂ ਪੈ ਰਹੀਆਂ, ਮੀਂਹ ਆ। ਤੇ ਪੰਜਾਬ ਨਾਲੋਂ ਮੌਸਮ ਤਾਂ ਬਹੁਤ ਫਰਕ ਆ ਨਾ, ਠੰਡ ਜਿਹੀ ਹੋ ਗਈ ਆ ਹੁਣ। ਤੇ ਕਿੱਥੇ ਗਰਮੀ ਆ, ਆਪਣਾ ਟੈਂਪਰੇਚਰ ਹੁਣ ਜਾ ਵੜਦਾ ਅੜਤਾਲੀ ਛਿਆਲੀ, ਇੱਥੇ ਮਤਲਬ ਕਿੰਨਾ ਕੁ ਹੋਊਗਾ? ਹੋਊਗਾ ਤੀਹ ਦੇ ਆਸੇ ਪਾਸੇ ਕੀ ਟੈਂਪਰੇਚਰ?
ਦੇਖਦੇ ਹਾਂ।
ਦੇਖ ਕੇ ਦੱਸਦੇ ਆ ਜੀ। ਹਾਂ, ਤੇ ਰਾਸਤੇ ਦੀ ਚੈਕਿੰਗ ਹੁੰਦੀ ਆ ਆਪਣੀ, ਜਿਹੜੀ ਰਜਿਸਟ੍ਰੇਸ਼ਨ ਹੁੰਦੀ ਆ ਨਾ, ਉਹ ਸਾਰੀ ਚੈਕਿੰਗ ਕਰਦੇ, ਗੱਡੀਆਂ ਚੈਕਿੰਗ ਕਰਦੇ, ਫੇਰ ਅੱਗੇ ਜਾਣ ਦਿੰਦੇ ਆ। ਤੇ ਬਾਕੀ ਕਿਸੇ ਨੂੰ ਲੰਘਾ ਵੀ ਦਿੰਦੇ ਆ ਨਾ, ਉਹ ਚੈਕਿੰਗ ਕਰ ਰਹੇ ਆ, ਚੈਕਿੰਗ ਤੋਂ ਬਾਅਦ ਅੱਗੇ ਜਾਵਾਂਗੇ। ਬਾਕੀ ਨਾ ਪਿੱਛੇ ਜਿਵੇਂ ਰੋਕੀ ਜਾਂਦੇ ਸੀ ਆਪਾਂ, ਜਿਵੇਂ ਪੰਜਾਬ ਵਾਲੀਆਂ ਗੱਡੀਆਂ ਜਾਂ ਆਪਾਂ ਆਪਣੇ ਜਾਂਦੇ ਆ ਨਾ, ਉਹਨਾਂ ਨੂੰ ਜ਼ਿਆਦਾ ਰੋਕਦੇ ਆ, ਲੋਕਲ ਨੂੰ ਨਹੀਂ ਆ, ਕਿਉਂਕਿ ਉਹ ਚੈਕਿੰਗ ਕਰਕੇ ਅੱਗੇ ਲੰਘਾਉਣ ਦਿੰਦੇ ਆ। ਤੇ ਬਾਕੀ ਜਾ ਰਹੇ ਆ ਰਸਤੇ ਦੇ ਨਾ ਵਿੱਚ ਸਾਰਾ ਤੁਹਾਨੂੰ ਹੌਲੀ ਹੌਲੀ ਜਿਹੜੀ ਚੀਜ਼ ਦਿਖਾਉਣ ਵਾਲੀ ਦਿਖਾਵਾਂਗੇ। ਤੇ ਬਾਈ ਰਜਿਸਟ੍ਰੇਸ਼ਨ ਜ਼ਰੂਰ ਕਰਵਾ ਕੇ ਆਇਓ, ਰਿਸ਼ੀਕੇਸ਼ ਤੋਂ ਹੁੰਦੀ ਆ। ਆਨਲਾਈਨ ਵਾਲਾ ਓ ਟੀ ਪੀ ਨਹੀਂ ਆ ਰਿਹਾ ਹੈਗਾ, ਨਹੀਂ ਆਨਲਾਈਨ ਵੀ ਆਪਾਂ ਕਰਵਾ ਸਕਦੇ ਆ, ਹੋ ਸਕਦਾ ਸਾਈਟ ਚੱਲ ਪਈ ਹੋਵੇ। ਅੱਛਾ, ਹੁਣ ਸਹੀ ਟਾਈਮ ਆਹੀ ਹੈਗਾ, ਜਿਵੇਂ ਆਪਾਂ ਜੂਨ ਦੀ ਸਟਾਰਟਿੰਗ 'ਚ ਤੇ ਜੂਨ ਦੇ ਐਂਡ 'ਚ, ਮਤਲਬ ਇੱਥੋਂ ਤੱਕ ਜਾਂ ਸਹੀ ਟਾਈਮ ਰਹਿੰਦਾ ਹੈਗਾ, ਤੇ ਉਸ ਤੋਂ ਬਾਅਦ ਮੀਂਹ ਪੈਣੇ ਸ਼ੁਰੂ ਹੋ ਜਾਂਦੇ ਹੈਗੇ। ਤੇ ਬਾਕੀ ਆ ਜਿਵੇਂ ਪਹਾੜ ਆ ਗਏ, ਲੈਂਡਸਲਾਈਡ ਹੋ ਜਾਂਦੇ ਆ, ਪੱਥਰ ਪੁੱਥਰ ਡਿੱਗ ਪੈਂਦੇ ਹੈਗੇ। ਤੇ ਇਹਦੀ ਵੀ ਸੜਕ ਦਾ ਕੰਮ ਵੀ ਨਾਲ ਨਾਲ ਚੱਲੀ ਜਾਂਦਾ, ਜਿਵੇਂ ਆਹ ਹੁਣ ਪੱਥਰ ਡਿੱਗੇ ਹੋਏ ਇੱਥੇ, ਤਾਂ ਇਹ ਵੀ ਇੱਕ ਕੰਮ ਰਿਸਕੀ ਹੋ ਜਾਂਦਾ। ਜਦੋਂ ਕਹਿੰਦਾ ਬਾਈ, ਕਹਿੰਦਾ ਮੀਂਹ ਪੈਂਦਾ ਉਦੋਂ ਫਿਰ ਇਹ ਪੈਂਦਾ ਵੀ ਸਲਾਈਡ ਹੋ ਜਾਂਦੇ ਆ ਪੱਥਰ ਪੁੱਥਰ, ਪਹਾੜ ਖਿਸਕ ਜਾਂਦੇ ਹੈਗੇ, ਕੱਚੇ ਪਹਾੜ ਜੇ ਨਾ, ਤੇ ਹੌਲੀ ਹੌਲੀ ਬਦਲਦੇ ਜਾਣਗੇ, ਤੁਸੀਂ ਦੇਖਦੇ ਜਾਇਓ ਅੱਗੇ ਪਹਾੜ, ਇਹ ਕਿਉਂਕਿ ਸਟਾਰਟਿੰਗ ਹੋ ਜਾਂਦਾ ਨਾ ਪਹਾੜਾਂ ਦਾ, ਹਿਮਾਲਿਆ ਦਾ ਸਟਾਰਟਿੰਗ ਹੋ ਜਾਂਦਾ, ਫਿਰ ਉਦੋਂ ਗਾਂਹ ਜਦੋਂ ਆਪਾਂ ਐਂਟਰ ਹੁੰਦੇ ਹਾਂ ਗਾਂਹ ਦੀ ਗਾਂਹ ਪਹਾੜਾਂ ਦਾ ਫਰਕ ਪੈਂਦਾ ਜਾਂਦਾ। ਇਹ ਵੀ ਇੱਥੋਂ ਹੁੰਦੀ ਆ ਰਾਫਟਿੰਗ ਹਨਾ, ਆ ਸੀ ਇੱਥੋਂ ਸਾਰੀਆਂ ਕਿਸ਼ਤੀਆਂ ਇਹਦੇ ਲੱਦ ਕੇ ਤੇ ਤੋਰ ਦਿੰਦੇ ਆ ਇਹਨੂੰ ਪਰਾਂ ਨੂੰ, ਤੇ ਜਾਂਦੀਆਂ ਝੂਟੇ ਖਾਂਦੀਆਂ, ਕਈ ਤਾਂ ਵਿੱਚ ਹੀ ਡਿੱਗ ਪੈਂਦੇ ਹੈਗੇ।
हाँ, ये यहाँ से ये है, यहाँ से राफ्टिंग
ਹੈ ਤਾਂ ਰਿਸਕੀ ਜਿਹਾ ਕੰਮ ਕਿ ਬਚਾ ਬਚੂ ਲੈਂਦੇ ਆ, ਬਚਾ ਲੇਤੇ ਆ ਉਹ ਪਾਣੀ ਮੇ ਗਿਰ ਜਾਏ ਤਾਂ ਕੋਈ।
है। हाँ हाँ, गाइड होता ना ना वा, वाटर प्रूफ जैकेट होती है ना, कोई रिस्क नहीं।
ਅੱਛਾ ਠੀਕ ਹੈ ਠੀਕ ਹੈ, ਕੋਈ ਰਿਸਕ ਨਹੀਂ ਹੈ। ਤੇ ਬੰਜੀ ਜੰਪ ਜੰਪਿੰਗ ਵੀ ਵਹੀਂ ਪੇ ਹੈ?
हाँ, वो आगे है।
ਅੱਛਾ, ਉਹ ਅੱਗੇ ਆ, ਉਹ ਅੱਗੇ ਆਊਗੀ ਬੰਜੀ ਜੰਪਿੰਗ ਦਾ, ਉਹਦਾ ਬੜਾ ਬੜਾ ਜੰਪ ਜਾਗਾ, ਐ ਮੰਨ ਲਾ ਵੀ ਛਾਲ ਮਾਰਨੀ ਹੈ ਪਹਾੜੀ ਤੋਂ।
ये है राफ्टिंग एरिया, ये राफ्टिंग एरिया। खुश हो गए यार, ऐसा है ना।
ਆਹ ਡਿੱਗੇ ਹੁਣੇ ਹੁਣੇ ਤਾਜ਼ੇ ਤਾਜ਼ੇ ਜਿਹੇ।
ਕਹਿੰਦੇ ਸੀਗੇ ਇੰਡੀਆ ਦਾ ਉੱਚੀ ਹੈ।
ਉਹ ਸਾਰਿਆਂ ਨੂੰ ਉੱਚੀ ਆ ਬੰਜੀ ਜੰਪਿੰਗ ਜਿਹੜੀ ਕਰਵਾਉਂਦੇ ਆ, ਆਪਣੇ ਵੱਲੋਂ ਸਾਰਿਆਂ ਨੂੰ ਉੱਚੀ ਆ,
ਨਹੀਂ, ਹਰਿਦੁਆਰ ਹੁੰਦੀ ਹੈ ਕਿ ਰਿਸ਼ੀਕੇਸ਼ ਹੀ ਹੁੰਦੀ ਹੈ?
ਰਿਸ਼ੀਕੇਸ਼।
ਬੰਗੀ ਜੰਪਿੰਗ यहीं भी है,
ਆ ਰਹੀ ਆ। ਤੇ ਬਾਈ ਰੱਸਾ ਜਿਹਾ ਬੰਨ ਦਿੰਦੇ
नहीं यही है,
यही है और भी है?
ਆ ਪੈਰਾਂ ਨਾਲ ਤੇ ਛਾਲ ਮਰਾਉਂਦੇ ਆ ਥੱਲੇ, ਤੇ ਬੰਦੇ ਦੀਆਂ ਚੀਕਾਂ ਹੀ ਨਿਕਲ ਜਾਂਦੀਆਂ, ਤੇਰਾ ਤਾਂ ਤਰਾਹ ਹੀ ਨਿਕਲ ਜਾਂਦਾ, ਗਿਆ ਥੱਲੇ ਨੂੰ ਹਨਾ।
यही है।
ਤੇ ਇਹ ਵੀ ਯਾਰ ਕਹਿੰਦੇ ਹੁੰਦੇ ਆ ਵੀ ਇੱਕ ਦੇਖਾਂਗੇ ਜੇ ਦਿਲ ਜਾ ਵਗ ਗਿਆ ਤਾਂ ਕਰਕੇ ਜੰਪਿੰਗ।
ਬੜੇ
ਇੱਕ ਸੌ ਨੌ ਮੀਟਰ ਆ ਤੇ ਇੰਡੀਆ ਦੀ ਸਭ ਤੋਂ ਜਿਹੜੀ ਹਾਈਐਸਟ ਆ ਉਹ ਪਰਲੀ ਸਾਈਡ ਆ ਗਈ, ਦੇਖੋ ਹਨਾ, ਇੱਕ ਸੌ ਨੌ ਮੀਟਰ ਕਿੰਨੀ ਬਣ ਜਾਂਦੀ ਆ।
ਬੋਲਦਾ ਨਹੀਂ ਮੈਂ।
ਦੇਖੋ ਜੀ ਕੋਲ ਤੇ ਪੂਰਾ ਸਾਈਨ ਸੂਨ ਕਰਵਾਉਂਦੇ ਆ ਇਹ ਵੀ ਬੰਦੇ ਦੀ ਬਾਈ ਜੇ ਕੋਈ ਕੁਝ ਵੀ ਹੋ ਗਿਆ ਤਾਂ ਤੂੰ ਆਪ ਦਾ ਜ਼ਿੰਮੇਵਾਰ ਆਂਗਾ, ਪੂਰਾ ਲਿਖ ਲਿਖਾ ਕਰਾ ਕੇ ਫੇਰ ਮਰਾਉਂਦੇ ਆ। ਇੱਕ ਸੌ ਨੌ ਮੀਟਰ ਦੀ।
ਪੈਰਾਂ ਨਾਲ ਉਹ ਆਏ।
ਔਰ ਇਹ ਮੈਂ ਦਿਖਾਵਾਂ, ਉਹ ਉੱਥੋਂ ਤਾਂ ਰੱਸਾ ਬੰਨ ਕੇ ਪੈਰਾਂ ਨਾਲ ਪੂਰਾ ਸੇਫਟੀ ਨਾਲ ਹੁੰਦਾ, ਪਰ ਫੇਰ ਵੀ ਯਾਰ ਆਪਦਾ ਇਹ ਸੇਫਟੀ ਨਾਲ ਇਹ ਵੀ ਚੱਲਦੇ ਆ।
ਕਿਹੜਾ ਸ਼ਹਿਰ?
ਇੱਕ ਆਹ ਚੀਜ਼ਾਂ ਜ਼ਰੂਰ ਨਾਲ ਚੱਕ ਲਿਓ, ਜਿਵੇਂ ਆਹ ਹੋ ਗਈਆਂ ਸੰਤਰੇ ਵਾਲੀਆਂ ਟੌਫੀਆਂ, ਤੇ ਇਹ ਕੇਰ ਕੂਰ ਚੜ੍ਹਦੀ ਵਧੀਆ ਰਹਿੰਦੀ ਆ। ਕਈ ਥਾਂ ਤਾਂ ਇੰਨੀਆਂ ਕਿ ਭੈੜੀ ਰੋਡ ਆ ਜਾਂਦੀ ਆ, ਦੇਖੋ ਨਾ ਕਿਵੇਂ ਵੱਢਿਆ ਹੋਇਆ ਪਹਾੜ ਨੂੰ, ਤੇ ਡਰ ਹੀ ਲੱਗਦਾ ਹੈ। ਤੇ ਹਰੇਕ ਥਾਂ ਅਸੀਂ ਦੇਖਦੇ ਆਏ ਆ ਕਿਤੇ ਨਾ ਕਿਤੇ ਪਹਾੜ ਡਿੱਗਿਆ ਹੀ ਹੁੰਦਾ, ਕਿਤੇ ਤਾਂ ਲੈਂਡਸਲਾਈਡ ਹੋਏ ਹੁੰਦੇ, ਪੱਥਰ ਜਿਹੇ ਡਿੱਗੇ ਹੀ ਹੁੰਦੇ ਹੈਗੇ। ਤੇ ਬਾਕੀ ਇੱਧਰ ਆ ਗਿਆ ਆਪਾਂ
नहीं है। हाँ, रुकना है।
ਸ਼੍ਰੀਨਗਰ, ਤੇ ਬਾਈ ਆਪਣਾ ਮੈਨੂੰ ਲੱਗਦਾ ਇੱਥੇ ਲਾ ਲਈ ਬਾਈ ਸਾਈਡ ਜੀ ਤੇ ਚੱਕਰ ਚੁੱਕਰ ਆ। ਜਿਵੇਂ ਹੁਣ ਬਾਈ ਨੂੰ ਥੋੜਾ ਜਿਹਾ ਸਹੀ ਨਹੀਂ ਫੀਲ ਕਰ ਰਿਹਾ ਹੈਗਾ, ਤੇ ਇਹਦੇ ਵਾਸਤੇ ਬਈ ਖਾਣਾ ਵੀ ਘੱਟ ਖਾ ਕੇ ਆਏ ਹੋ ਨਾ, ਤੇ ਵੱਧ ਤੋਂ ਵੱਧ ਸੰਤਰੇ ਵਾਲੀਆਂ ਟੌਫੀਆਂ, ਇਨੋ ਵਗੈਰਾ ਰੱਖਿਓ।
ਹੈ ਨਾ, ਹੰਡਿਆਇਆ ਵੀ ਉੱਥੇ ਆਪਣੇ ਬੰਦੇ ਬਾਹਰ ਦੇ ਆ।
ਜਿਵੇਂ ਜਿਵੇਂ ਚੱਲੀ ਨੇ ਸਾਡੇ ਨਾਲ ਹੀ ਗੰਗਾ ਨਦੀ ਚੱਲ ਰਹੀ ਹੈ ਇੱਧਰ ਥੱਲੇ ਸਾਈਡ ਖਾਈ ਤੇ। ਤੇ ਇੱਥੋਂ ਦਿਖਾਉਣਾ ਤੁਹਾਨੂੰ ਮੈਂ, ਇਹ ਆਹ ਤਾਂ ਆ ਜਾਂਦੇ ਬਰਸਾਤੀ ਨਾਲੇ, ਇੱਧਰ ਆ ਜਾਂਦੀ ਨਦੀ, ਆਹ ਤਾਂ ਬਰਸਾਤੀ ਨਾਲੇ ਆ ਗਏ ਇੱਧਰ ਨਾਲ ਨਾਲ।
ਉਹਨਾਂ ਨੇ ਵੀ ਪੁੱਛ ਕੇ ਲਿਖੀ, ਉਹਨਾਂ ਨੇ ਆਪਣੀ ਲਿਖਣ ਦਿੱਕਤ ਹੀ ਪ੍ਰੋਨਾਂਸੀਏਸ਼ਨ ਹੁੰਦੀ ਹੈ ਨਾ, ਜਦੋਂ ਮੰਨ ਲਓ ਪ੍ਰੋਨਾਂਸ ਕਰਦਾ ਬੰਦਾ, ਉਹ ਉਹਨਾਂ ਦਾ ਐਕਸੈਂਟ ਹੋਰ ਹਿਸਾਬ ਦਾ, ਉਹਨਾਂ ਨੇ ਜਦੋਂ ਐਕਸੈਂਟ ਮੰਨ ਲਓ ਕੀਤਾ ਪ੍ਰੋਨਾਂਸ।
ਤੇ ਬਾਕੀ ਥਾਂ ਥਾਂ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ। ਆਹ ਝਰਨਿਆਂ ਦਾ ਪਾਣੀ ਆ ਰਿਹਾ ਉੱਪਰੋਂ ਹਨਾ, ਤੇ ਇਹ ਕਹਿੰਦੇ ਪਾਣੀ ਬਹੁਤ ਵਧੀਆ ਹੁੰਦਾ, ਇਹ ਭਰਦੇ ਆ। ਤੇ ਵੈਸੇ ਪਾਣੀ ਰਾਹ 'ਚ ਤੁਹਾਨੂੰ ਜਿਵੇਂ ਆਪਾਂ ਟਰੈਕ ਕਰਦੇ ਉੱਥੇ ਵੀ ਐਂ ਹੀ ਮਿਲ ਜਾਂਦਾ, ਬਹੁਤ ਪਾਣੀ ਮਿਲ ਜੂਗਾ। ਤੇ ਬਾਈ ਰੁਕੇ ਸੀ, ਬਾਈ ਨੂੰ ਉਲਟੀ ਆ ਗਈ। ਆ ਗਿਆ ਇੱਕ ਮਿੰਟ। ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਈਏ, ਇੱਥੇ ਮੰਨ ਲਾ ਜਦੋਂ ਤੁਸੀਂ ਰਿਸ਼ੀਕੇਸ਼ ਤੋਂ ਚੱਲ ਪਏ ਇੱਧਰ ਨੂੰ, ਤਾਂ ਥੋੜਾ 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 ਸਮਾਨ ਮਹਿੰਗਾ ਹੁੰਦਾ ਜਾਣਾਗਾ। ਅਸੀਂ ਹੁਣ ਹਾਂ ਹਾਂ ਬਾਈ ਦੱਸੋ।
ਹੁਣ ਜਿਵੇਂ ਲਿਮਕੇ ਵਾਲੀ ਬੋਤਲ ਆ ਹਨਾ, ਆਪਣੇ ਮੈਨੂੰ ਲੱਗਦਾ ਨੱਬੇ ਕੁ ਦੀ ਹੋਊ, ਇੱਥੇ ਇੱਕ ਸੌ ਵੀਹ ਰੁਪਈਆਂ ਦੀ ਆ।
ਹੂੰ ਇੱਕ ਸੌ ਵੀਹ ਰੁਪਏ ਦੇ। ਫਿਰ ਅਸੀਂ ਜੇ ਆਪਾਂ ਗੋਬਿੰਦ ਘਾਟ ਪਹੁੰਚ ਗਏ, ਉੱਥੇ ਹੋਰ ਵੀ ਸਮਾਨ ਮਹਿੰਗਾ ਹੋ ਜਾਣਾ। ਤੇ ਜੇ ਕੀਮਤੀ ਕੋਈ ਮਾੜਾ ਮੋਟਾ ਆਪਾਂ ਨੂੰ ਲੱਗਦਾ ਵੀ ਸਮਾਨ ਮਹਿੰਗਾ ਲੈਣ ਵਾਲਾ ਜਾਂ ਕੋਈ ਹਨਾ, ਤਾਂ ਪਿੱਛੋਂ ਹੀ ਲੈ ਕੇ ਆ ਜਾਓ। ਜਿਵੇਂ ਸਟਿੱਕ ਵਗੈਰਾ ਲੈਣੀਆਂ ਜਾਂ ਬਰਸਾਤੀਆਂ, ਉਹ ਵੀ ਇੱਥੋਂ ਮਿਲ ਜਾਂਦੀਆਂ। ਸਟਿੱਕ ਵਗੈਰਾ ਚਲੋ ਉੱਥੋਂ ਲੈ ਲਿਓ ਤੁਸੀਂ, ਜਿਵੇਂ ਆਪਾਂ ਗੋਬਿੰਦ ਘਾਟ ਤੋਂ ਮਿਲ ਜਾਂਦੀਆਂ। ਪਰ ਇੱਥੇ ਵੀ ਹੌਲੀ ਹੌਲੀ ਸਮਾਨ ਜਿਹੜਾ ਮਹਿੰਗਾ ਹੁੰਦਾ ਜਾਣਾ ਗਾ, ਕਿਉਂਕਿ ਇਹਨਾਂ ਨੂੰ ਲਿਆਉਣ ਦੇ ਉੱਪਰ ਖਰਚਾ ਵੀ ਆਉਂਦਾ ਇਹ ਕਹਿੰਦੇ, ਤਾਂ ਕਰਕੇ। ਹੋਰ ਬਾਈ ਜੀ ਕੀ ਹਾਲ ਜੀ?
ਵਧੀਆ ਵੀਰੇ।
ਚੜ੍ਹਦੀ ਕਲਾ।
ਹੋ ਠੀਕ ਹੋ ਬਰੇ ਬਾਗੋ ਬਾਗ ਐਨ।
ਤੇ ਕਿਹੜਾ ਪਿੰਡ ਬਾਈ ਦਾ?
ਪਿੰਡ ਖਨਾਲ ਕਲਾਂ, ਡਿਸਟ੍ਰਿਕਟ ਸੰਗਰੂਰ ਬਾਈ।
ਠੀਕ ਆ, ਠੀਕ ਆ। ਤੇ ਪਹਿਲੀ ਯਾਤਰਾ ਬਾਈ?
ਨਹੀਂ ਵੀਰੇ, ਦੋ ਹਜ਼ਾਰ ਦਸ ਤੇ ਗਿਆਰਾਂ ਦੇ ਵਿੱਚ ਮੈਂ ਪਹਿਲਾਂ ਵੀ ਆ ਚੁੱਕਿਆ।
ਠੀਕ ਆ, ਠੀਕ ਆ। ਤੇ ਬਾਈ ਆਪਾਂ ਨੂੰ ਕੱਲ ਹੀ ਮਿਲੇ, ਸਾਡੇ ਨਾਲ ਨਾਲ ਹੀ ਜਾ ਰਿਹਾ ਬਾਈ। ਇਹਰੇ ਮੋਟਰਸਾਈਕਲ ਤੇ, ਅਸੀਂ ਮਤਲਬ ਤੇ ਗੱਡੀ ਤੇ ਆਂਗੇ। ਤੇ ਅਸੀਂ ਇੱਥੇ ਰੁਕੇ ਸੀ ਦੇਵ ਪ੍ਰਯਾਗ, ਤੇ ਜਿਹੜਾ ਆਹ ਨਦੀਆਂ ਦਾ ਸੰਗਮ ਹੋ ਰਿਹਾ, ਇਧਰੋਂ ਭਾਗੀਰਥੀ ਆ, ਅਲਕਨੰਦਾ ਆ ਰਹੀ ਹੈ ਤੇ ਇਧਰੋਂ ਗੰਗਾ ਨਦੀ ਨਿਕਲ ਰਹੀ ਹੈ ਨਾ। ਤੇ ਬਾਈ ਨਾ ਤੇ ਬਾਕੀ ਆਪਾਂ ਮਿਲਦੇ ਹਾਂ ਨਾ ਅੱਗੇ ਟਰਾਈ ਕਰਾਂ।
ਬਾਈ ਸਬਸਕ੍ਰਾਈਬ ਕਰੋ Baljinder Maan ਨੂੰ।
ਹਾਂਜੀ ਹਾਂਜੀ, ਠੀਕ ਹੈ।
ਧੰਨਵਾਦ ਯਾਰ, thank you.
ਓਹੋ, ਆਹ ਦੇਖੋ ਬਈ, ਹਨਾ ਦਰਖਤ ਦਾ ਵੀ ਨਹੀਂ ਪਤਾ ਲੱਗਦਾ ਕਿਹੜੀ ਗੱਡੀ ਦੇ ਉੱਪਰ ਜਾਵਾਂ। ਲੈ ਜੀ, ਬਹੁਤ ਟਾਈਮ, ਹੁਣ ਦਸ ਵੱਜ ਗਏ, ਅਸੀਂ ਚੱਲੇ ਸੀ ਛੇ ਸਾਢੇ ਛੇ ਦੇ ਕਰੀਬ ਹਨਾ, ਤੇ ਹੁਣ ਪਹਿਲੀ ਵਾਰ ਜਾਮ ਮਿਲਿਆ ਸਾਨੂੰ। ਕਿੱਥੇ ਜੀ ਮਿਲਿਆ ਜਾਮ ਇਹ ਆ ਕੇ? ਕਹਾਂ ਪੇ ਕਹਾਂ ਪੇ ਹਮ?
श्रीनगर।
ਸ੍ਰੀਨਗਰ। ਸ੍ਰੀਨਗਰ ਪਹੁੰਚਣ ਵਾਲੇ ਆ, ਤੇ ਸ੍ਰੀਨਗਰ ਕਸ਼ਮੀਰ ਵਾਲਾ ਨਹੀਂ ਭਰਾਓ, ਇਹ ਯੂਕੇ ਵਾਲਾ ਹੈਗਾ, ਉੱਤਰਾਖੰਡ ਵਾਲਾ।
ना ना, ये क्या वाला उत्तराखंड।
इसको और भी कहते हैं ना, गढ़वाल भी इसी को बोलते हैं, श्रीनगर गढ़वाल।
हाँ, श्रीनगर गढ़वाल।
ਹੂੰ ਆ ਗਿਆ ਜੀ ਰੁਦਰ ਪ੍ਰਯਾਗ, ਕਰਨ ਪ੍ਰਯਾਗ, ਬਦਰੀਨਾਥ।
श्रीनगर श्रीनगर है।
ਸ਼੍ਰੀਨਗਰ ਐਂਟਰ ਹੋ ਗਿਆ ਆਪਾਂ, ਤੇ ਸ਼੍ਰੀਨਗਰ ਦਿਖਾਉਣੇ ਤੁਹਾਨੂੰ ਨਾ। ਬਾਜ਼ਾਰ ਵਿੱਚ ਵੀ ਜਾਏਗੀ ਇਹ ਗਾੜੀ? ਬਾਜ਼ਾਰ ਵੀ
हाँ, श्रीनगर मार्केट।
ਠੀਕ ਹੈ, ਮਾਰਕੀਟ ਦੇ ਵਿੱਚ, ਠੀਕ ਹੈ। ਲੈ ਵੀ ਚਲੋ ਆਪਾਂ ਚੱਲਦੇ ਹਾਂ ਹੁਣ ਮਾਰਕੀਟ ਵਿੱਚ ਦੀ। ਹਾਂਜੀ, ਆ ਗਿਆ ਜੀ ਸ੍ਰੀਨਗਰ ਉੱਤਰਾਖੰਡ ਵਾਲਾ। ਆ ਜੀ ਦੇਖੋ, ਇਹ ਹੈ ਜੀ ਮਾਰਕੀਟ, ਸਾਰੀ ਮਾਰਕੀਟ ਹੈ ਜੀ। ਆਪਾਂ ਵੀ ਜੀ ਲੰਘ ਰਹੇ ਹਾਂ ਇਹਦੇ। ਤੇ ਅੱਗੇ ਫਿਰ ਸ੍ਰੀਨਗਰ ਤੋਂ ਬਾਅਦ ਆਊਗਾ ਰੁਦਰ ਪ੍ਰਯਾਗ, ਤੇ ਫਿਰ ਉੱਥੇ ਦੇਖਦੇ ਹਾਂ। ਇਹ ਵੀ ਤਾਂ ਪੱਥਰ ਡਿੱਗ ਪੈਂਦੇ ਹਨ, ਤੇ ਥੋੜਾ ਜਿਹਾ ਰਾਹ ਬਚ ਜਾਂਦਾ। ਇੱਧਰ ਥੱਲੇ ਦੇ ਕਿੰਨੇ ਖਾਈ ਤੇ ਉਹ ਥੱਲੇ ਨਦੀ ਹੈ।
तो सामने आ रहा है जबरदस्त धारी देवी का मंदिर, और सामने आ रहा है जबरदस्त।
ਕਹਾਂ ਪੇ ਬਈ?
शनि पैसा नहीं, कोई नॉर्मल टाइप का जबरदस्त धारी देवी
ਅੱਛਾ, ਕਿਹੜੀ ਮਾਤਾ ਮੰਦਿਰ? ਧਾਰੀ ਦੇਵੀ, ਠੀਕ ਹੈ ਜੀ, ਠੀਕ ਹੈ।
जबरदस्त है मंदिर, कोई नॉर्मल नहीं है।
ਤੇ ਆਹ ਉਹ ਰਹਿ ਗਿਆ ਬਾਈ, ਜਿਹੜਾ ਬਾਈ ਕਹਿੰਦਾ ਸੀ ਮੰਦਿਰ ਹੈ ਸਾਹਮਣੇ, ਤੇ ਕਹਿੰਦਾ ਆਪਾਂ ਉੱਥੋਂ ਦੀ ਜਾਵਾਂਗੇ ਨੇੜ ਦੇ ਹੋ ਕੇ। ਤੇ ਇਹ ਆ ਗਿਆ ਜੀ ਡੂੰਗਰੀ ਪੱਤ। ਅੱਛਾ, ਇੱਕ ਨਾ ਇੱਥੋਂ ਦੀ ਨਾ ਅਹ, ਕਾਫੀ ਅਸੀਂ ਆਹ ਦੇਖੀਆਂ ਜਿਵੇਂ ਅੰਡਰ ਪਹਾੜਾਂ ਦੇ ਵਿੱਚ ਦੀ ਟਨਲ ਬਣ ਰਹੀਆਂ, ਤੇ ਬਾਈ ਕਹਿੰਦਾ ਇੱਥੋਂ ਦੀ ਹੁਣ ਰਿਸ਼ੀਕੇਸ਼ ਤੋਂ ਸਿੱਧੀ ਕਰਨ ਪ੍ਰਯਾਗ ਤੱਕ ਟ੍ਰੇਨ ਚੱਲਿਆ ਕਰੂਗੀ, ਤੇ ਪਹਾੜਾਂ ਦੇ ਵਿੱਚ ਦੀ ਸਿੱਧੀ ਜਾਇਆ ਕਰੂਗੀ। ਹੁਣ ਦੇਖੋ ਇੱਥੋਂ ਤੱਕ ਦਾ ਜਿਹੜਾ ਇੱਥੇ ਉੱਤਰਾਖੰਡ ਦੇ ਵਿੱਚ ਡਿਵੈਲਪ ਹੋ ਰਿਹਾ ਵੀ ਟ੍ਰੇਨ ਵੀ ਹੁਣ ਕਰਨ ਪ੍ਰਯਾਗ ਤੱਕ ਜਾਇਆ ਕਰੂਗੀ। ਮੈਂ ਤੁਹਾਨੂੰ ਕੋਈ ਆਈ ਨਾ ਟਨਲ ਉਹਦੇ ਵਿੱਚ ਦਿਖਾਊਂਗਾ, ਉੱਥੋਂ ਦੀ ਜਿਹੜੇ ਬਣਾ ਰਹੇ ਆ ਇਹ ਸਿੱਧਾ ਡਾਇਰੈਕਟਰ ਆ ਟ੍ਰੇਨ ਵਾਸਤੇ।
ਤੇ ਬਿਲਕੁਲ ਨਾ ਉਹਦੇ ਨਦੀ ਦੇ ਵਿਚਾਲੇ ਆ, ਸੈਂਟਰ 'ਚ ਆ ਜਾਂਦਾ ਗਾ ਮੰਦਿਰ। ਰੁਦਰ ਪ੍ਰਯਾਗ ਇੱਥੋਂ ਰਹਿ ਜਾਂਦਾ ਗਾ ਸੋਲਾਂ ਕਿਲੋਮੀਟਰ, ਕਰਨ ਪ੍ਰਯਾਗ ਰਹਿ ਜਾਂਦਾ ਉਣੰਜਾ ਕਿਲੋਮੀਟਰ। ਤੇ ਇੱਥੇ ਮੰਦਿਰ ਬਣਿਆ ਹੋਇਆ ਬਾਈ ਇਹਦੇ ਥੱਲੇ ਹੀ। ਤੇ ਇੱਥੇ ਸਾਰੇ ਦਰਸ਼ਨ ਕਰਕੇ ਜਾਂਦੇ ਨਾ। ਆਹ ਦੇਖੋ ਕਿੱਡਾ ਪੁਲ ਬਣਦਾ ਪਿਆ, ਕਿਆ ਬਾਤ ਆ, ਕਿੰਨਾ ਲੋਹੇ ਲੋਹਾ ਲਾਇਆ ਪਿਆ ਨਾ। ਆ ਰਹੇ ਜੀ ਟ੍ਰੇਨ ਵਾਲੀਆਂ ਟਨਲਾਂ ਬਣਾ ਰਹੇ ਜਿਹੜੀਆਂ, ਇਹ ਇਹਦੀ ਸਾਈਡ ਤੇ ਰਹਿ ਗਈਆਂ ਤੁਹਾਨੂੰ ਦਿਖਾਈਆਂ। ਇੱਥੋਂ ਸਿੱਧੀ ਟ੍ਰੇਨ ਜਾਇਆ ਕਰੂਗੀ ਕਰਨ ਪ੍ਰਯਾਗ ਤੱਕ।
ਨਾ ਫੋਨ ਵੀ ਚੱਲ ਕਰ ਫੋਨ ਵੇਖ ਕੇ।
ਲੈ ਵੀ ਗੋਚਰ ਆ ਕੇ ਇੱਥੇ ਆਪਣਾ ਜਿਹੜਾ ਵ- ਹੁੰਦੀ ਹੈਗੀ ਰਜਿਸਟ੍ਰੇਸ਼ਨ, ਉਹ ਚੈੱਕ ਹੁੰਦੀ ਹੈ ਤੇ ਫੇਰ ਗੱਡੀਆਂ ਲੰਘਣ ਦਿੱਤਾ ਜਾਂਦਾ ਨਾ। ਤੇ ਅਸੀਂ ਆ ਕੇ ਪਿੱਛੋਂ ਪਹਿਲਾਂ ਉਤਰ ਕੇ ਪਹਿਲਾਂ ਹੀ ਕਰਵਾ ਲਈ ਇੱਥੇ ਰਜਿਸਟ੍ਰੇਸ਼ਨ ਆਪਦਾ ਵੈਰੀਫਿਕੇਸ਼ਨ, ਤੇ ਹੁਣ ਅੱਗੇ ਚੱਲੇ ਹਾਂ ਅਸੀਂ। ਹਜੇ ਨਾ ਜੋਸ਼ੀ ਮਠ ਤੋਂ ਅਸੀਂ ਪੰਜਾਹ ਕੁ ਕਿਲੋਮੀਟਰ ਪਿੱਛੇ ਆ ਤੇ ਮੌਸਮ ਬਦਲ ਵੀ ਗਿਆ, ਮਾੜੀ ਮਾੜੀ ਕਣੀ ਇਹ ਭੂਰ ਡਿੱਗ ਰਹੀ ਆ। ਤੇ ਦੇਖੋ ਕਿੰਨਾ ਸੋਹਣਾ ਮੌਸਮ ਬਣ ਗਿਆ, ਬੱਦਲਬਾਈ ਹੋ ਗਈ ਆ। ਤੇ ਮੰਨ ਕੇ ਚਲੋ ਵੀ ਅਸੀਂ ਸਾਢੇ ਕੁ ਛੇ ਚੱਲੇ ਸੀਗੇ ਤੇ ਹੁਣ ਦੋ ਵੱਜ ਕੇ ਤਰਤਾਲੀ ਮਿੰਟ ਆ, ਅੱਠ ਨੌ ਘੰਟੇ ਆਰਾਮ ਨਾਲ ਲੱਗ ਜਾਂਦੇ। ਤੇ ਬਾਈ ਇਹਨਾਂ ਵੀ ਹੌਲੀ ਹੌਲੀ ਚੱਲਾਂਗੇ, ਕਾਹਲ ਕਰਨ ਦੀ ਕੋਈ ਲੋੜ ਨਹੀਂ। ਤੇ ਆਪਣੇ ਬੰਦੇ ਉਹ ਆਉਂਦੇ ਤੁਰੇ ਹਜੇ, ਮੂਹਰੇ ਪੱਥਰ ਜਿਹਾ ਸੀਗਾ ਉਹ ਚੱਕਣ ਲੱਗ ਗਏ ਸੀਗੇ ਤੇ ਜਾਮ ਲੱਗਿਆ ਪਿਆ ਸੀ, ਹੁਣ ਜਾਮ ਖੋਲਿਆ ਤੇ ਬਾਕੀ ਘੈਂਟ ਬਣ ਗਿਆ ਮੌਸਮ। ਉਹ ਉੱਥੋਂ ਆਉਂਦੇ ਹੋਏ ਹੁੰਦੇ ਹੋਏ ਏਦਾਂ ਏਦਾਂ ਆ ਕੇ ਇੱਥੋਂ ਆਏ ਹੁੰਦੇ ਆ ਕੇ ਉੱਥੇ ਸਾਡੇ ਗੱਡੀ ਖੜੀ ਆ, ਡਰਾਈਵਰ ਕਹਿੰਦਾ ਮੈਂ ਧੋਣਾ ਥੋੜੀ ਗੱਡੀ, ਅਸੀਂ ਤੁਰ ਕੇ ਗਾਂਹ ਆ ਗਏ। ਤੇ ਉਹ ਉੱਥੋਂ ਗਲੇਸ਼ੀਅਰ ਦਿਸਣਾ ਸ਼ੁਰੂ ਹੋ ਗਿਆ, ਉੱਪਰ ਥੋੜੇ ਦਿੰਦੇ ਆ। ਦੇਖੋ ਪਹਾੜਾਂ ਦਾ ਨਜ਼ਾਰਾ। ਸਵੇਰੇ ਸਾਢੇ ਛੇ ਚੱਲੇ ਤੇ ਮਤਲਬ ਸਾਢੇ ਛੇ ਵਜੇ ਅਸੀਂ ਪਹੁੰਚੇ ਹਾਂ, ਪੂਰੇ ਬਾਰਾਂ ਘੰਟੇ ਲਾਏ। ਤੇ ਡਰਾਈਵਰ ਵੀ ਕਹਿੰਦਾ ਯਾਰ ਆਪਾਂ ਹੌਲੀ ਹੌਲੀ ਚੱਲਾਂਗੇ, ਤੇ ਪੂਰੇ ਬਾਰਾਂ ਘੰਟੇ 'ਚ ਪਹੁੰਚੇ। ਤੀਹ ਚਾਲੀ ਪੰਜਾਹ ਪੰਜਾਹ ਤੋਂ ਥੱਲੇ ਥੱਲੇ ਸਪੀਡ ਆਈ ਆ। ਤੇ ਅਸੀਂ ਗੋਬਿੰਦ ਘਾਟ ਨਹੀਂ ਗਏ ਕਿਉਂਕਿ ਇੱਕ ਤਾਂ ਆਪਣੀ ਸੰਗਤ ਬਹੁਤ ਆ ਨਾ, ਰਸ਼ ਸੀ, ਸਾਨੂੰ ਐਂ ਸੀਗਾ ਅਸੀਂ ਪਹਿਲਾਂ ਹੀ ਰੁਕ ਜਾਈਏ। ਤੇ ਅਸੀਂ ਜੋਸ਼ੀ ਮਠ ਰੁਕ ਗਏ, ਇੱਥੇ ਰੂਮ ਲਿਆ ਗਿਆ ਸੀ। ਤੇ ਰੂਮ ਲਿਆ ਅਸੀਂ ਛੇ ਜਣੇ ਸੀਗੇ ਤੇ ਛੇ ਜਣਿਆਂ ਨੇ ਗੀਜ਼ਰ ਵਾਲਾ ਰੂਮ ਲੈ ਲਿਆ। ਚਲੋ ਵੀ ਇੱਕ ਆਹ ਇੱਕ ਆਹ ਬੈੱਡ ਇੱਧਰ ਤੇ ਇੱਕ ਇੱਧਰ, ਤੇ ਬਾਕੀ ਹਨਾ ਗਰਮ ਪਾਣੀ ਦਾ ਛੇ ਸੌ ਗਰਮ ਪਾਣੀ ਦੇ ਪਿੱਛੇ ਲੱਗ ਗਿਆ ਤੇ ਦੋ ਸੌ ਛਿਆਹਠ ਰੁਪਏ ਦੇ ਵੰਡ ਕੇ ਛੇ ਜਣਿਆਂ ਨੂੰ ਤਾਂ ਆਉਂਦਾ ਗਾ। ਤੇ ਬਾਕੀ ਹੁਣ ਇੱਥੋਂ ਅਸੀਂ ਸਵੇਰੇ ਜਲਦੀ ਨਿਕਲਾਂਗੇ ਕਿਉਂਕਿ ਅਸੀਂ ਮਤਲਬ ਟਰੈਕ ਸ਼ੁਰੂ ਕਰਨਾ ਹਨਾ, ਤੇ ਜਿਹੜਾ ਆਪਾਂ ਗੋਬਿੰਦ ਧਾਮ ਛੇਤੀ ਛੇਤੀ ਪਹੁੰਚ ਸਕੀਏ। ਤੇ ਇਸ ਤੋਂ ਇਲਾਵਾ ਬਹੁਤ ਸੋਹਣਾ ਵਿਊ ਹੈ ਯਾਰ, ਦੇਖੋ ਪਹਾੜਾਂ ਦਾ, ਬੱਦਲ ਹੁਣ ਜਮਾਂ ਐ ਵਿੱਚ ਫਿਰਦੇ ਨੇ। ਤੇ ਉਹ ਉੱਧਰ ਤੁਸੀਂ ਸਾਹਮਣੇ ਦੇਖੋਗੇ ਨਾ, ਤੁਹਾਨੂੰ ਗਲੇਸ਼ੀਅਰ ਦਿਸਦੇ ਹੋਣੇ ਆ।
ਤੇ ਸਾਹਮਣੇ ਦੇਖੋ। ਤੇ ਬਾਕੀ ਆਪਦੀ ਰਜਿਸਟ੍ਰੇਸ਼ਨ ਕਰਵਾ ਲਿਓ ਹੁਣ ਆਨਲਾਈਨ ਸਾਈਟ ਤੇ ਜਾ ਕੇ ਉੱਤਰਾਖੰਡ ਟੂਰਿਜ਼ਮ ਤੇ, ਤੇ ਜਾਂ ਫਿਰ ਇੱਥੇ ਆ ਕੇ ਆਫਲਾਈਨ ਵੀ ਕਰਵਾ ਸਕਦੇ ਹੋ, ਪਰ ਇੱਥੇ ਜ਼ਿਆਦਾ ਰਸ਼ ਹੁੰਦਾ ਹੈਗਾ। ਤੇ ਅਸੀਂ ਹੁਣ ਸਵੇਰੇ ਨਿਕਲਾਂਗੇ ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਤੁਹਾਨੂੰ ਉੱਥੇ ਵੀ ਰੂਮ ਮਿਲ ਜਾਣਗੇ। ਵੈਸੇ ਉੱਥੇ ਅਸੀਂ ਇਹ ਸੋਚਿਆ ਵੀ ਰਸ਼ ਜ਼ਿਆਦਾ ਹੋਊਗਾ ਤੇ ਅਸੀਂ ਆਖਿਆ ਚੱਲ ਜੋਸ਼ੀ ਮਠ ਹੀ ਰੁਕ ਜਾਂਦੇ ਹਾਂ। ਤੇ ਜੋਸ਼ੀ ਮਠ ਤੋਂ ਮੈਨੂੰ ਲੱਗਦਾ ਅਠਾਰਾਂ ਕੁ ਕਿਲੋਮੀਟਰ ਸਾਈਡ ਤੇ ਆ, ਸਾਨੂੰ ਘੰਟਾ ਕੁ ਲੱਗਣਾ ਗਾ ਅੱਗੇ ਜਾਣ ਦੇ। ਤੇ ਸਵੇਰੇ ਅਸੀਂ ਚਾਰ ਕੁ ਵਜੇ ਨਿਕਲਾਂਗੇ। ਹੁਣ ਦੇਖੋ ਤੁਸੀਂ, ਮੀਂਹ ਪੈ ਰਿਹਾ ਨਾਲ ਥੋੜ੍ਹਾ ਥੋੜ੍ਹਾ, ਇਹਦੇ ਸ਼ਾਇਦ ਨਹੀਂ ਦਿਸ ਰਿਹਾ। ਤੇ ਬਾਕੀ ਕਰ ਦਿਓ ਸ਼ੇਅਰ ਤੇ ਅਗਲਾ ਬਲੌਗ ਫਿਰ ਮਿਲਦੇ ਹਾਂ। ਧੰਨਵਾਦ ਜੀ।